ਅੱਜ ਆਪਾਂ ਨਾ Raghbir Singh Bir ਦੇ ਜੀਵਨ ਤੇ ਇੱਕ ਨਜ਼ਰ ਮਾਰ ਰਹੇ ਹਾਂ। ਸਾਡੇ ਕੋਲ ਅ, ਕੁਝ ਲਿਖਤਾਂ ਨੇ ਉਹਨਾਂ ਬਾਰੇ, ਖਾਸ ਕਰਕੇ ਉਹਨਾਂ ਦੀ ਜ਼ਿੰਦਗੀ ਦੇ ਸਫ਼ਰ ਬਾਰੇ ਜਾਣਕਾਰੀ ਹੈਗੀ ਹੈ।
ਹਾਂਜੀ।
ਤੇ ਸਾਡੀ ਕੋਸ਼ਿਸ਼ ਰਹੇਗੀ ਕਿ ਇਹਨਾਂ ਚੋਂ ਨਾ ਖਾਸ ਗੱਲਾਂ ਕੱਢ ਕੇ ਸਮਝੀਏ ਕਿ ਉਹਨਾਂ ਦੀ ਸ਼ਖਸੀਅਤ ਕਿੰਨੀ ਮਤਲਬ ਕਿੰਨੀ ਪ੍ਰਭਾਵਸ਼ਾਲੀ ਸੀ।
ਹਾਂਜੀ, ਬਿਲਕੁਲ। ਬਹੁਤ ਹੀ ਅ, ਕਹਿ ਲਓ ਦਿਲਚਸਪ ਸ਼ਖਸੀਅਤ ਸਨ ਉਹ। ਇਹਨਾਂ ਕਾਗਜ਼ਾਂ ਦੇ ਹਿਸਾਬ ਨਾਲ ਜੇ ਦੇਖੀਏ ਤਾਂ ਉਹਨਾਂ ਦੀ ਜ਼ਿੰਦਗੀ ਕਈ ਪੱਖਾਂ ਵਾਲੀ ਸੀ। ਇੱਕ ਪਾਸੇ ਤਾਂ ਰੂਹਾਨੀਅਤ ਦੀ ਤਲਾਸ਼ ਸੀ, ਹਨਾ?
ਹੂੰ।
ਤੇ ਦੂਜੇ ਪਾਸੇ ਸਮਾਜ ਲਈ ਕੰਮ ਕਰਨ ਦਾ ਜਜ਼ਬਾ ਵੀ, ਫਿਰ ਲਿਖਣ ਦਾ ਸ਼ੌਕ ਵੀ, ਤੇ ਨਾਲੇ ਵੇਖੋ ਸੰਸਥਾਵਾਂ ਖੜੀਆਂ ਕਰਨ ਦੀ ਕਾਬਲੀਅਤ ਵੀ। ਚਲੋ ਫਿਰ ਐ ਕਰਦੇ ਹਾਂ, ਸ਼ੁਰੂ ਤੋਂ ਸ਼ੁਰੂ ਕਰਦੇ ਹਾਂ।
ਠੀਕ ਹੈ। ਉਹਨਾਂ ਦਾ ਜਨਮ ਹੋਇਆ ਸੀ ਸੱਤ ਅਕਤੂਬਰ ਅਠਾਰਾਂ ਸੌ ਛਿਆਨਵੇਂ ਨੂੰ ਲਾਹੌਰ ਵਿੱਚ। ਪਰਿਵਾਰ ਵੀ ਕਾਫੀ ਜਾਣਿਆ ਪਛਾਣਿਆ ਸੀ, ਜਿਵੇਂ ਮਹਾਰਾਜਾ ਰਣਜੀਤ ਸਿੰਘ ਦੇ ਚੀਫ ਇੰਜੀਨੀਅਰ ਸੀ ਨਾ ਲਾਲਾ ਜਵਾਹਰਮਲ ਆਹਲੂਵਾਲੀਆ।
ਅੱਛਾ, ਹਾਂਜੀ।
ਉਹਨਾਂ ਦੇ ਖਾਨਦਾਨ ਚੋਂ ਸਨ। ਪਰ ਅਫਸੋਸ ਦੀ ਗੱਲ ਹੈ ਕਿ ਬਚਪਨ 'ਚ ਹੀ, ਮਤਲਬ ਸਿਰਫ ਡੇਢ ਸਾਲ ਦੀ ਉਮਰ ਵਿੱਚ ਉਹਨਾਂ ਦੇ ਮਾਤਾ ਜੀ ਚੜ੍ਹਾਈ ਕਰ ਗਏ ਸੀ।
ਉਹ ਇਹ ਤਾਂ ਵੇਖੋ ਬਹੁਤ ਵੱਡਾ ਸਦਮਾ ਹੁੰਦਾ ਹੈ ਛੋਟੀ ਉਮਰ 'ਚ। ਪਰ ਇੱਥੇ ਇੱਕ ਖਾਸ ਗੱਲ ਵਾਪਰਦੀ ਹੈ ਫਿਰ। ਸਿਰਫ ਚਾਰ ਸਾਲ ਦੀ ਉਮਰ ਸੀ ਜਦੋਂ ਉਹਨਾਂ ਨੇ ਆਪਣੀ ਦਾਦੀ ਜੀ ਸਰਦਾਰਨੀ ਬਿਸ਼ਨ ਕੌਰ ਦੇ ਕਹਿਣ ਤੇ Simran ਕਰਨਾ ਸ਼ੁਰੂ ਕਰ ਦਿੱਤਾ।
ਸਿਰਫ ਚਾਰ ਸਾਲ ਦੀ ਉਮਰ 'ਚ?
ਹਾਂਜੀ, ਦਾਦੀ ਜੀ ਖੁਦ ਬਹੁਤ ਮਤਲਬ ਭਗਤੀ ਭਾਵ ਵਾਲੇ ਸਨ। ਤੇ ਕਮਾਲ ਦੀ ਗੱਲ ਇਹ ਆ ਕਿ ਇੰਨੀ ਛੋਟੀ ਉਮਰ ਤੋਂ ਸ਼ੁਰੂ ਹੋਇਆ ਇਹ ਸਿਲਸਿਲਾ ਫਿਰ ਪੜ੍ਹਾਈ ਦੇ ਨਾਲ-ਨਾਲ ਵੀ ਚੱਲਦਾ ਰਿਹਾ।
ਅੱਛਾ, ਫਿਰ?
ਖਾਲਸਾ ਕਾਲਜ ਅੰਮ੍ਰਿਤਸਰ ਤੋਂ ਪੜ੍ਹਾਈ ਪੂਰੀ ਕੀਤੀ ਉਹਨਾਂ ਨੇ, ਤੇ ਕਾਲਜ ਦੇ ਦਿਨਾਂ ਤੋਂ ਹੀ ਉਹ ਐ ਕਹਿ ਲਓ ਸਮਾਜਿਕ ਤੇ ਧਾਰਮਿਕ ਕੰਮਾਂ ਵਿੱਚ ਕਾਫੀ ਰੁੱਝ ਗਏ ਸੀ, ਕਵਿਤਾਵਾਂ ਵੀ ਲਿਖੀਆਂ।
ਹਾਂ, ਕਵਿਤਾਵਾਂ ਦਾ ਜ਼ਿਕਰ ਹੈਗਾ।
ਹਾਂਜੀ, ਉਹਨਾਂ ਦੀ ਕਵਿਤਾ ਬਾਜਾਂ ਵਾਲਿਆ ਤੇਰੇ ਸਕੂਲ ਅੰਦਰ, ਇਹ ਤਾਂ ਬਹੁਤ ਮਸ਼ਹੂਰ ਹੋਈ ਸੀ, ਕਈ ਘਰਾਂ ਵਿੱਚ ਲੋਕ ਗਾਉਂਦੇ ਵੀ ਸੀ।
ਸਹੀ ਗੱਲ ਹੈ।
ਪਰ ਦੂਜੇ ਪਾਸੇ ਇੱਕ ਹੋਰ ਗੱਲ ਵੀ ਹੋਈ। ਉਹਨਾਂ ਦੀ ਪਹਿਲੀ ਕਿਤਾਬ ਆਈ ਬੀਰ ਦੇ ਤੀਰ, ਤੇ ਉਹਦੇ ਤੇ ਅੰਗਰੇਜ਼ ਸਰਕਾਰ ਨੇ ਰੋਕ ਲਗਾ ਦਿੱਤੀ ਸੀ।
ਅੱਛਾ!
ਹਾਂ, ਇਹ ਉਹਨਾਂ ਦੇ ਸ਼ੁਰੂਆਤੀ ਦੌਰ ਦੀ ਮਤਲਬ ਹਿੰਮਤ ਦਿਖਾਉਂਦਾ ਹੈ। ਬਿਲਕੁਲ। ਤੇ ਇੱਥੇ ਵੇਖੋ ਇੱਕ ਬਹੁਤ ਵੱਡਾ ਮੋੜ ਆਉਂਦਾ ਹੈ ਫਿਰ ਉਹਨਾਂ ਦੀ ਜ਼ਿੰਦਗੀ ਵਿੱਚ, ਉਹ ਸੀ ਜਲਿਆਂਵਾਲਾ ਬਾਗ ਦਾ ਸਾਕਾ।
ਹਾਂਜੀ, ਉਹ ਤਾਂ ਬਹੁਤ ਭਿਆਨਕ ਸੀ।
ਇਸ ਕਾਂਡ ਦਾ ਉਹਨਾਂ ਦੇ ਜਿਹੜੇ ਨੌਜਵਾਨ ਮਨ ਤੇ ਨਾ ਬਹੁਤ ਡੂੰਘਾ ਅਸਰ ਪਿਆ। ਇਸ ਤੋਂ ਬਾਅਦ ਤਾਂ ਉਹ ਪੂਰੀ ਤਰ੍ਹਾਂ ਮਤਲਬ ਪੂਰੀ ਤਰ੍ਹਾਂ ਅਕਾਲੀ ਲਹਿਰ ਵਿੱਚ ਸ਼ਾਮਿਲ ਹੋ ਗਏ।
ਅੱਛਾ।
ਤੇ ਸਰਕਾਰ ਖਿਲਾਫ ਲਿਖਣ ਕਰਕੇ ਕਈ ਵਾਰੀ ਤਾਂ ਉਹਨਾਂ ਨੂੰ ਲੁਕਣਾ ਵੀ ਪਿਆ, ਭੂਮੀਗਤ ਹੋਣਾ ਪਿਆ।
ਅੱਛਾ, ਇੰਨਾ ਜ਼ਿਆਦਾ? ਇਹ ਗੱਲ ਵੀ ਸੋਚਣ ਵਾਲੀ ਹੈ ਕਿ ਉਹਨਾਂ ਦੇ ਪਿਤਾ ਜੀ ਸਰਦਾਰ ਲੀਨਾ ਸਿੰਘ, ਉਹ ਰੇਲਵੇ ਵਿੱਚ ਵੱਡੇ ਅਫਸਰ ਸਨ, ਪਰ ਸਰਦਾਰ ਰਘਬੀਰ ਸਿੰਘ ਨੇ ਅੰਗਰੇਜ਼ੀ ਸਰਕਾਰ ਦੀ ਨੌਕਰੀ ਕਰਨ ਤੋਂ ਸਾਫ਼ ਨਾ ਕਰ ਦਿੱਤੀ।
ਹੂੰ
ਇਹ ਉਸ ਸਮੇਂ ਮਤਲਬ ਬਹੁਤ ਵੱਡੀ ਗੱਲ ਸੀ, ਆਪਣਾ ਰਸਤਾ ਆਪ ਚੁਣਨਾ।
ਬਿਲਕੁਲ, ਆਪਣੀ ਮਰਜ਼ੀ ਨਾਲ।
ਹਾਂਜੀ, ਇਸ ਦੀ ਬਜਾਏ ਉੱਨੀ ਸੌ ਬਾਈ ਵਿੱਚ ਉਹ ਕਲਕੱਤੇ ਚਲੇ ਗਏ ਤੇ ਆਪਣਾ ਵਪਾਰ ਸ਼ੁਰੂ ਕੀਤਾ।
ਹਾਂਜੀ, ਤੇ ਕਲਕੱਤੇ ਜਾ ਕੇ ਸਿਰਫ ਵਪਾਰ ਹੀ ਨਹੀਂ ਕੀਤਾ, ਇਹ ਵੀ ਦੇਖਣ ਵਾਲੀ ਗੱਲ ਹੈ। ਉੱਥੇ ਉਹਨਾਂ ਦੇ ਕੰਮ ਦਾ ਘੇਰਾ ਐਂ ਕਹਿ ਲਓ ਹੋਰ ਵੀ ਵੱਡਾ ਹੋ ਗਿਆ। ਉੱਨੀ ਸੌ ਚਾਲੀ ਵਿੱਚ ਆਤਮ ਸਾਇੰਸ ਨਾਂ ਦਾ ਇੱਕ ਮਹੀਨਾਵਾਰ ਰਸਾਲਾ ਸ਼ੁਰੂ ਕੀਤਾ ਉਹਨਾਂ ਨੇ।
ਆਤਮ ਸਾਇੰਸ, ਅੱਛਾ।
ਹਾਂਜੀ, ਇਹ ਅਧਿਆਤਮਿਕਤਾ ਨੂੰ ਆਮ ਲੋਕਾਂ ਤੱਕ ਪਹੁੰਚਾਉਣ ਦਾ ਇੱਕ ਇੱਕ ਨਵਾਂ ਤਰੀਕਾ ਸੀ।
ਨਾਲ ਹੀ ਸ ਨਿਰੰਜਨ ਸਿੰਘ ਤਾਲਿਬ ਨਾਲ ਮਿਲ ਕੇ ਰੋਜ਼ਾਨਾ ਪੰਜਾਬੀ ਅਖਬਾਰ ਵੀ ਸ਼ੁਰੂ ਕੀਤਾ, ਦੇਸ਼ ਦਰਪਣ।
ਅਖਬਾਰ ਵੀ, ਮਤਲਬ ਪੱਤਰਕਾਰੀ ਵੀ।
ਹਾਂਜੀ, ਪੱਤਰਕਾਰੀ ਵੀ। ਤੇ ਇਸੇ ਸਾਲ ਉੱਨੀ ਸੌ ਚਾਲੀ 'ਚ ਹੀ ਗੁਰਮਤਿ ਪ੍ਰਚਾਰ ਸੁਸਾਇਟੀ ਵੀ ਬਣਾਈ, ਜਿਸ ਦਾ ਮਕਸਦ ਸੀ ਗੁਰਬਾਣੀ ਤੇ ਕੀਰਤਨ ਦਾ ਪ੍ਰਚਾਰ ਕਰਨਾ। ਤੇ ਉਹ ਸੁਸਾਇਟੀ ਵੇਖੋ ਅੱਜ ਵੀ ਚੱਲ ਰਹੀ ਹੈ।
ਕਮਾਲ ਦੀ ਗੱਲ ਹੈ, ਮਤਲਬ ਕਾਰੋਬਾਰ ਦੇ ਨਾਲ-ਨਾਲ ਧਰਮ, ਸਮਾਜ ਤੇ ਪੱਤਰਕਾਰੀ ਸਭ ਕੁਝ ਇਕੱਠਾ ਚੱਲ ਰਿਹਾ ਸੀ।
ਹਾਂਜੀ, ਬਿਲਕੁਲ।
ਤੇ ਇਹ ਕੰਮ ਇੱਥੇ ਹੀ ਨਹੀਂ ਰੁਕਿਆ। ਫਿਰ ਉੱਨੀ ਸੌ ਤਿਰਪਨ ਵਿੱਚ ਆਤਮ ਸਾਇੰਸ ਟਰਸਟ ਬਣਾਇਆ। ਇਸ ਦਾ ਮਕਸਦ ਕੀ ਸੀ? ਮਤਲਬ ਇੱਕ ਵਧੀਆ ਸਿੱਖ ਸਕੂਲ ਖੋਲ੍ਹਣਾ?
ਬਿਲਕੁਲ, ਮੁੱਖ ਮਕਸਦ ਇਹੀ ਸੀ। ਤੇ ਇਸੇ ਸੋਚ ਨੂੰ ਅੱਗੇ ਤੋਰਦਿਆਂ ਉੱਨੀ ਸੌ ਸਤਵੰਜਾ ਵਿੱਚ ਦਗਸ਼ਾਈ, ਹਿਮਾਚਲ ਵਿੱਚ ਸਿੱਖ ਪਬਲਿਕ ਸਕੂਲ ਦੀ ਨੀਂਹ ਰੱਖੀ।
ਦਗਸ਼ਾਈ 'ਚ?
ਹਾਂਜੀ, ਇਹ ਉਸ ਸਮੇਂ ਦੀ ਇੱਕ ਬਹੁਤ ਵੱਡੀ ਪ੍ਰਾਪਤੀ ਸੀ। ਬਾਅਦ ਵਿੱਚ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ ਸਿੱਖਿਆਵਾਂ ਨੂੰ ਹੋਰ ਫੈਲਾਉਣ ਲਈ ਇੱਕ ਹੋਰ ਟਰਸਟ, ਗੁਰਮਤਿ ਪ੍ਰਚਾਰ ਟਰਸਟ ਵੀ ਕਾਇਮ ਕੀਤਾ।
ਹਾਂ। ਤੇ ਉਹਨਾਂ ਦੀ ਜ਼ਿੰਦਗੀ ਦਾ ਜਿਹੜਾ ਆਖਰੀ ਹਿੱਸਾ ਸੀ, ਉਹ ਵੀ ਬਹੁਤ ਖਾਸ ਲੱਗਦਾ ਹੈ। ਦੱਸਦੇ ਨੇ ਕਿ ਉਹ ਆਪਣੀ ਜ਼ਿੰਦਗੀ ਦੇ ਆਖਰੀ ਸਤਾਰਾਂ ਸਾਲ ਦਗਸ਼ਈ ਵਿੱਚ ਰਹੇ।
ਹਾਂਜੀ, ਉੱਥੇ ਹੀ।
ਉੱਥੇ ਉਹ ਪੂਰੀ ਤਰ੍ਹਾਂ ਮਤਲਬ ਰੱਬ ਦੀ ਬੰਦਗੀ, Simran ਤੇ ਲਿਖਣ ਦੇ ਕੰਮ ਵਿੱਚ ਲੱਗੇ ਰਹੇ।
ਹਾਂਜੀ, ਉਹ ਇੱਕ ਬਿਲਕੁਲ ਸ਼ਾਂਤ ਤੇ ਸਮਰਪਿਤ ਜੀਵਨ ਸੀ। ਉੱਥੇ ਹੀ ਚੌਦਾਂ ਅਪ੍ਰੈਲ ਉੱਨੀ ਸੌ ਚੁਹੱਤਰ ਨੂੰ ਦਕਸ਼ਈ ਵਿੱਚ ਹੀ ਉਹਨਾਂ ਦਾ ਦੇਹਾਂਤ ਹੋਇਆ।
ਹੂੰ
ਤੇ ਉਹਨਾਂ ਨੇ ਪੰਜਾਬੀ ਵਿੱਚ ਕਈ ਕਿਤਾਬਾਂ ਵੀ ਲਿਖੀਆਂ ਨੇ, ਜਿਹੜੀਆਂ ਅੱਜ ਵੀ ਪੜ੍ਹੀਆਂ ਜਾਂਦੀਆਂ ਨੇ।
ਹੂੰ ਤਾਂ ਫਿਰ ਸਾਰੀ ਗੱਲਬਾਤ ਦਾ ਜੇ ਨਿਚੋੜ ਕੱਢੀਏ ਤਾਂ ਇਹੀ ਨਿਕਲਦਾ ਹੈ ਕਿ ਸਰ Raghbir Singh Bir ਦੀ ਜ਼ਿੰਦਗੀ ਇੱਕੋ ਵੇਲੇ ਕਈ ਰੰਗਾਂ ਨਾਲ ਭਰੀ ਹੋਈ ਸੀ, ਹਨਾ?
ਬਿਲਕੁਲ।
ਰੂਹਾਨੀਅਤ ਵੀ ਸੀ, ਸਮਾਜ ਲਈ ਜੱਦੋ-ਜਹਿਦ ਵੀ, ਲਿਖਾਰੀ ਵੀ ਸਨ, ਪੱਤਰਕਾਰ ਵੀ ਤੇ ਨਵੀਆਂ ਸੰਸਥਾਵਾਂ ਬਣਾਉਣ ਵਾਲੇ ਵੀ। ਇਹ ਸਭ ਕੁਝ ਇੱਕੋ ਸ਼ਖਸੀਅਤ ਵਿੱਚ ਹੋਣਾ ਮਤਲਬ ਬਹੁਤ ਵੱਡੀ ਗੱਲ ਹੈ।
ਬਹੁਤ ਵੱਡੀ ਗੱਲ ਹੈ, ਸਹੀ ਗੱਲ ਹੈ। ਉਹਨਾਂ ਦਾ ਜੀਵਨ ਸਾਨੂੰ ਮਤਲਬ ਦੱਸਦਾ ਹੈ ਕਿ ਕਿਵੇਂ ਇੱਕ ਇਨਸਾਨ ਆਪਣੀ ਡੂੰਘੀ ਨਿੱਜੀ ਸ਼ਰਧਾ ਨੂੰ ਸਮਾਜ ਪ੍ਰਤੀ ਆਪਣੀਆਂ ਜ਼ਿੰਮੇਵਾਰੀਆਂ ਤੇ ਕੌਮ ਲਈ ਸੰਘਰਸ਼ ਨਾਲ ਜੋੜ ਸਕਦਾ ਹੈ।
ਹਾਂ, ਜੋੜ ਸਕਦਾ ਹੈ।
ਉਹਨਾਂ ਨੇ ਇਹ ਕਰਕੇ ਦਿਖਾਇਆ।
ਬਿਲਕੁਲ। ਤੇ ਅੰਤ ਵਿੱਚ ਨਾ ਸੋਚਣ ਲਈ ਇੱਕ ਨੁਕਤਾ ਛੱਡ ਜਾਂਦੇ ਆ ਸਰੋਤਿਆਂ ਲਈ ਕਿ ਅੱਜ ਦੇ ਦੌਰ ਵਿੱਚ ਜਿੱਥੇ ਜ਼ਿੰਦਗੀ ਇੰਨੀ ਤੇਜ਼ ਹੋ ਗਈ ਹੈ, ਭੱਜ ਦੌੜ ਵਾਲੀ ਹੈ, ਕੀ ਕੋਈ ਵਿਅਕਤੀ ਇਸ ਤਰ੍ਹਾਂ ਦੀ ਡੂੰਘੀ ਅੰਦਰੂਨੀ ਸ਼ਾਂਤੀ ਤੇ ਬਾਹਰੀ ਸਮਾਜਿਕ ਸਰਗਰਮੀ ਵਿੱਚ ਮਤਲਬ ਤਾਲਮੇਲ ਬਿਠਾ ਸਕਦਾ ਹੈ?
ਹਾਂਜੀ। ਹੂੰ। ਹਾਂ। ਹੂੰ। ਹੂੰ, ਬਹੁਤ ਵਧੀਆ ਸਵਾਲ ਹੈ।
ਇਹ ਸਵਾਲ ਸ਼ਾਇਦ ਸਾਨੂੰ ਸਭ ਨੂੰ ਆਪਣੇ ਆਪ ਤੋਂ ਪੁੱਛਣਾ ਚਾਹੀਦਾ ਹੈ।
ਜ਼ਰੂਰ, ਇਸ ਤੇ ਗੌਰ ਕਰਨਾ ਬਣਦਾ ਹੈ।